ਵੀਰੋ, ਅੱਜ ਮੈਂ ਤੁਹਾਨੂੰ ਦੱਸਣ ਲੱਗਾ AMRINDER GILL ਦੀ ਕੁਰਬਾਨੀ। AMRINDER GILL ਨੇ ਕਿੱਡੀ ਵੱਡੀ ਕੁਰਬਾਨੀ ਕੀਤੀ ਯਾਰ ਪੰਜਾਬ ਵਾਸਤੇ, ਪੰਜਾਬੀ ਲੋਕਾਂ ਵਾਸਤੇ, ਪਰ ਕਿਸੇ ਨੂੰ ਪਤਾ ਹੀ ਨਹੀਂ। ਸਾਰੇ ਲੋਕ ਆ ਨਚਾਰਾਂ, ਭੰਡਾਂ, ਦੱਲਿਆਂ ਦੇ ਉਹਨਾਂ ਨੇ ਵਿਖਾ ਵਿਖਾ ਕੇ ਫੇਸਬੁੱਕ ਤੇ ਨਕਲੀ ਦੇ ਸਾਰੇ ਫੈਨ ਬਣਾਏ ਹੋਏ ਆ ਤੇ ਅਸਲੀ ਲੋਕਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਜੋ ਸਾਡੇ ਅਸਲੀ ਕਲਾਕਾਰ ਨੇ, ਕਿਉਂਕਿ ਉਹ ਸੋਸ਼ਲ ਮੀਡੀਆ ਤੇ ਆਉਂਦੇ ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ। ਵੀਰੋ, ਮੈਂ ਤੁਹਾਨੂੰ ਕਲਾਕਾਰਾਂ ਦੀ ਲਿਸਟ ਦੱਸਦਾ ਜਿਹੜੇ ਚੰਗੇ ਬੰਦੇ ਆ। ਅਨੁਰਾਗ ਸਿੰਘ, ਸਿਮਰਜੀਤ ਭਾਜੀ ਜਿਹਨਾਂ ਅੰਗਰੇਜ਼ ਬਣਾਈ, ਪੰਕਜ ਬਤਰਾ ਜਿਹਨੇ ਮੇਰੇ ਸਾਹਮਣੇ ਕਈ ਨਵੇਂ ਬੰਦਿਆਂ ਨੂੰ ਚਾਂਸ ਦਿੱਤਾ ਤੇ ਬੰਦਾ ਗਟਸ ਨਾਲ ਰਹਿੰਦਾ, ਜੱਟ ਬੰਦਾ। ਅੰਮ੍ਰਿਤਰਾਜ ਚੱਢਾ ਰੱਬ ਬੰਦਾ ਜਿਹਨੇ ਕਈ ਵੱਡੀਆਂ ਵੱਡੀਆਂ ਫਿਲਮਾਂ ਬਣਾਈਆਂ। ਨਵਨਿਆਜ਼ ਸਿੰਘ ਤੇ ਹੋਰ ਵੀ ਹੈ 5, 7, 10, 15 ਬੰਦੇ ਜਿਹੜੇ ਅਸਲੀ ਪੰਜਾਬੀ ਨੇ ਤੇ ਪੰਜਾਬੀ ਫਿਲਮਾਂ ਬਣਾਉਂਦੇ ਨੇ, ਪਰ ਉਹ ਮੀਡੀਆ ਸਾਹਮਣੇ ਜਾਂ ਸਭ ਆਉਂਦੇ ਨਹੀਂ। ਔਰ ਇਹ ਜਿੰਨੇ ਦੱਲੇ, ਨਚਾਰ, ਠੱਗ, ਚੋਰ, ਮਚੱਕੇ, ਜਰਨੈਲ ਵਰਗੇ, ਮਲਕੀਤ ਰੌਣੀ ਵਰਗੇ 400 500 ਚੰਡੀਗੜ੍ਹ ਬੈਠੇ ਆ, ਇਹ ਸੋਸ਼ਲ ਮੀਡੀਆ ਤੇ ਉਹ ਨਕਲੀ ਸ਼ੂਟਿੰਗ ਕਰ ਕਰਕੇ ਲੋਕਾਂ ਨੂੰ ਉੱਲੂ ਬਣਾਉਂਦੇ ਰਹਿੰਦੇ ਆ। ਇਹ ਜਰਨੈਲ ਪਾਕਿਸਤਾਨ ਗਿਆ, ਉੱਥੇ ਕਹਿੰਦਾ ਮੈਂ ਡਾਇਰੈਕਟਰ ਆ। ਉਹ ਮੈਂ ਪਹਿਲੋਂ 47 ਦੀਆਂ ਵੀਡੀਓ ਬਣਾਉਣਾ ਹੁੰਦਾ ਹਾਂ ਤੇ ਮੈਨੂੰ ਇੱਕ ਬੰਦਾ ਜਾਣਦਾ ਸੀ, ਉਹਨੇ ਮੈਨੂੰ ਫੋਨ ਕੀਤਾ ਤੇ ਇਹ ਉਹਨਾਂ ਨੂੰ ਕਹਿੰਦਾ ਵੀ ਮੈਂ ਡਾਇਰੈਕਟਰ ਹਾਂ, ਪਰ ਹਿੰਦੁਸਤਾਨ ਦੀ ਸਰਕਾਰ ਮੇਰੀਆਂ ਫਿਲਮਾਂ ਬੈਨ ਕਰਾ ਦਿੰਦੀ ਆ। ਉਹ ਬੜੇ ਖੁਸ਼ ਹੋਣ ਕਿਉਂਕਿ ਉਹ ਪਾਕਿਸਤਾਨੀ ਤੇ ਹਿੰਦੁਸਤਾਨ ਦੀ ਸਰਕਾਰ ਨਾਲ ਲੱਗਦੇ ਆ। ਇੱਕ ਨੇ ਮੈਨੂੰ ਫੋਨ ਕੀਤਾ ਵੀ ਇਹ ਡਾਇਰੈਕਟਰ ਆ, ਕਿਹੜੀ ਫਿਲਮ ਬਣਾਈ ਇਹਨੇ? ਮੈਂ ਕਿਹਾ ਇਹ ਦੱਲਾ ਆ, ਦਲਾਲ ਆ, ਇਹ ਲਟੇਰਾ ਆ, ਇਹ ਲੋਟੂ ਟੋਲਾ ਆ। ਸੋਸ਼ਲ ਮੀਡੀਆ ਤੇ ਇਦਾਂ ਵਿਖਾ ਵਿਖਾ ਕੇ ਆਪਣੇ ਆਪ ਨੂੰ ਲੋਕਾਂ ਨੂੰ ਲੁੱਟਦੇ ਆਏ। ਅਸਲੀ ਬੰਦੇ ਵੀਰੋ ਮੈਂ ਤੁਹਾਨੂੰ ਦੱਸਦੇ ਸਾਰੇ, ਜਿਹੜੇ ਅਸਲੀ ਬੰਦੇ ਆ, ਜਿਹੜੇ ਫਿਲਮਾਂ ਬਣਾਉਂਦੇ ਆ, ਜਿਨ੍ਹਾਂ ਤੇ ਸਾਨੂੰ ਪ੍ਰਾਊਡ ਆ। ਹੁਣ ਮੈਂ ਤੁਹਾਨੂੰ ਦੱਸਣ ਲੱਗਾ AMRINDER GILL ਦੀ ਕੁਰਬਾਨੀ, ਜਿਹੜਾ ਕਿਸੇ ਨੂੰ ਪਤਾ ਹੀ ਨਹੀਂ ਪੰਜਾਬ 'ਚ ਕਿ AMRINDER GILL ਨੇ ਕੀ ਕੀਤਾ। ਵੀਰੋ, ਮੋਰਚਾ ਲੱਗਾ ਸੀ, ਕਿਸਾਨੀ ਮੋਰਚਾ ਅਸਲੀ ਵਾਲਾ, ਤੇ AMRINDER GILL ਦੀ ਮਿਊਜ਼ਿਕ ਕੰਪਨੀ ਆ, ਉਹਦਾ ਟਾਈ ਅਪ ਸੀ ਅੰਬਾਨੀ ਦੀ ਕੰਪਨੀ ਨਾਲ। AMRINDER GILL ਨੇ ਸਿੱਧਾ ਅਨਾਉਂਸ ਕਰਕੇ ਕਿ ਨਹੀਂ, ਤੁਸੀਂ ਲੋਕ ਕਾਰਪੋਰੇਟ ਸਾਡੀਆਂ ਜ਼ਮੀਨਾਂ 'ਤੇ ਕਬਜ਼ਾ ਕਰਨਾ ਚਾਹੁੰਦੇ ਆ, ਸਾਡੇ ਕਿਸਾਨਾਂ ਦੇ, ਅਸੀਂ ਤੁਹਾਡੇ ਨਾਲ ਕੋਈ ਸੰਬੰਧ ਨਹੀਂ ਰੱਖਣਾ, ਤੇ ਉਹਦੇ ਨਾਲ ਟਾਈ ਅਪ ਤੋੜ ਲਿਆ ਉਹਨੇ। ਕਿੱਡਾ ਵੱਡਾ ਨੁਕਸਾਨ ਉਹਨੇ ਆਪਣਾ ਕਰਾਇਆ। ਐਡੀ ਵੱਡੀ ਕੰਪਨੀ, ਲੋਕ ਖੁਦ ਇਹ ਵੱਡੀਆਂ ਵੱਡੀਆਂ ਕੰਪਨੀਆਂ ਦੇ ਪਿੱਛੇ ਘੁੰਮਦੇ ਕਿ ਸਾਡਾ ਟਾਈ ਅਪ ਹੋਵੇ। ਉਹਨੇ ਕਿਹਾ ਨਹੀਂ, ਅਸੀਂ ਤੁਹਾਡੇ ਨਾਲ ਟਾਈ ਅਪ ਨਹੀਂ ਕਰਨਾ, ਤੁਸੀਂ ਸਾਡੀਆਂ ਜ਼ਮੀਨਾਂ 'ਤੇ ਕਬਜ਼ਾ ਕਰਨਾ ਚਾਹੁੰਦੇ ਹੋ। ਇਹ ਆ AMRINDER GILL ਦੀ ਕੁਰਬਾਨੀ। ਇੱਕ ਉਹ ਜਨਜੋਤ ਸਿੰਘ ਆ ਦੱਲਾ, ਉਹ ਵੀ ਇਹ ਦੱਲੇ ਕੀ ਕਰਦੇ, ਪਾਰਟੀਆਂ ਫਸਾ ਕੇ, ਇਹ ਜਿੰਨੇ ਦੱਲੇ ਆ ਇਹ ਪਾਰਟੀ ਫਸਾਉਂਦੇ ਆ। ਕੋਈ NRI ਨੂੰ ਇਹਨਾਂ ਫਸਾ ਲੈਣਾ, ਫਿਰ ਇਹਨਾਂ ਬੰਬਿਓਂ ਤਿੰਨ ਚਾਰ ਉਹ ਬੰਦੇ ਲੈ ਆਉਣੇ ਜਿਹੜੇ ਵੱਡੇ ਡਾਇਰੈਕਟਰਾਂ ਦੇ ਅਸਿਸਟੈਂਟ ਆ, ਉਹਨਾਂ ਕੋਲੋਂ ਇਹਨਾਂ ਕੰਮ ਕਰਾਉਣਾ ਤੇ ਪੈਸੇ ਦੇ ਕੇ ਤੇ ਆਪ ਇਹਨਾਂ ਨੇ ਡਾਇਰੈਕਟਰ ਬਣ ਜਾਣਾ। ਇਹ ਸਭ ਦੱਲੇ ਦਲਾਲ ਆ, ਅਸਲੀ ਬੰਦੇ ਮੈਂ ਤੁਹਾਨੂੰ ਦੱਸਦੇ ਆ।
ਅਸਲੀ ਬੰਦਿਆਂ ਵਿੱਚ ਇੱਕ ਵਧੀਆ ਬੰਦਾ ਦਰਸ਼ਨ ਔਲਖ, ਜਿਹੜਾ ਜਦੋਂ ਇਹ ਦੱਲਾਗਿਰੀ ਦਾ ਹਨੇਰ ਝੁੱਲਿਆ ਤੇ ਉਹ ਇੰਡਸਟਰੀ ਛੱਡ ਗਿਆ। ਉਹ ਕਹਿੰਦਾ, ਇਹ ਕੀ ਗੰਦ ਹੋਣ ਡਿਆ ਯਾਰ। ਫਿਰ ਇੱਕ ਪੁਰਸ਼ ਗਿਆਨੀ, ਉਹ ਵੀ ਬੜਾ ਵਧੀਆ ਬੰਦਾ ਸੀ, ਜਿਹਨੂੰ ਜਰਨੈਲ ਠੱਗ ਨੇ ਆਊਟ ਕਰਤਾ ਤੇ ਇਹ ਹੁਣ ਉਹਦੇ ਵਰਗੀ ਪੱਗ ਬੰਨ੍ਹਦਾ ਆ। ਉਹ ਸਿੱਧਾ ਜਿਹਾ ਬੰਦਾ ਰਹਿੰਦਾ ਸੀ, ਇਹ ਹੁਣ ਡਰਾਮਾ ਕਰਦਾ। ਇਹ ਵੀਰੋ, ਇਹ ਸਾਰੇ ਦੇਖੋ ਅਸਲੀ ਲੋਕਾਂ ਦਾ ਭਰਾ, ਅਸਲੀ ਲੋਕਾਂ ਨੂੰ ਅਸੀਂ ਮੱਥੇ ਟੇਕਦੇ ਹਾਂ ਭਰਾ, ਅਸਲੀ ਬੰਦਿਆਂ ਦੇ ਸਾਹਮਣੇ ਯਾਰ ਉਹ ਰੱਬ ਆ। ਉਹ ਕਿਰਤ ਕਰਦੇ, ਆਪਣੀ ਫੀਸ ਲੈਂਦੇ, ਫਿਲਮਾਂ ਵਿਖਾਉਂਦੇ। ਇਹ ਠੱਗ, ਇਹਨਾਂ ਨੇ NRI ਨੂੰ ਫੜਨਾ ਹੁੰਦਾ। NRI ਯਾਰ ਡਰਦੇ ਬੋਲਦੇ ਨਹੀਂ ਜਦੋਂ ਲੁੱਟੇ ਜਾਂਦੇ ਆ ਵੀ ਯਾਰ ਬੇਇੱਜ਼ਤੀ ਹੋਊ ਸਮਾਜ 'ਚ। ਬੋਲੋ ਯਾਰ, ਇਹਨਾਂ ਠੱਗਾਂ ਸਾਹਮਣੇ ਬੋਲੋ। AMRINDER GILL ਨੇ ਐਡੀ ਵੱਡੀ ਕੁਰਬਾਨੀ ਕੀਤੀ, ਐਡਾ ਵੱਡਾ ਲਾਸ, ਕਿਸੇ ਨੂੰ ਪਤਾ ਹੀ ਨਹੀਂ। ਇਹ ਜਿੰਨੇ ਠੱਗ, ਇਹਨਾਂ ਨੇ ਸ਼ੂਟਿੰਗ ਕਰਕੇ ਵੀਡੀਓ ਪਾ ਕੇ ਲੋਕਾਂ ਨੂੰ ਇਹੋ ਜਿਹਾ ਦਿਖਾ ਦੇਣਾ, ਲੋਕਾਂ ਕਹਿਣਾ ਖਰੇ ਆਹੋ ਹੀ ਕਲਾਕਾਰ ਆ, ਇਹੋ ਹੀ ਡਾਇਰੈਕਟਰ ਆ, ਇਹੋ ਹੀ ਫਿਲਮਾਂ ਬਣਾਉਂਦਾ ਆ। ਇਹ ਸਭ ਠੱਗ ਆ, ਇਹ ਦੱਲੇ ਦਲਾਲ, ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਭੰਡਾਂ ਨਚਾਰਾਂ ਦਾ। ਇਹਨਾਂ ਭੰਡਾਂ ਨਚਾਰਾਂ ਨੇ ਇੰਨੇ NRI ਠੱਗੇ ਆ। ਇੱਕ ਮੈਨੂੰ ਕਹਿੰਦਾ, ਤੂੰ ਇਹੋ ਜਿਹੀਆਂ ਗੱਲਾਂ ਕਰਦਾ, ਤੈਨੂੰ ਕਿਸੇ ਨੇ ਮਰਵਾ ਦੇਣਾ। ਮੈਂ ਕਿਹਾ ਭੈਣ ਦੀ ਟੰਗ ਇਹੋ ਜਿਹੀ ਗਾਂਡੂਆਂ ਦੀ ਜ਼ਿੰਦਗੀ ਦੀ, ਮੈਂ ਇਹੋ ਜਿਹੀ ਜ਼ਿੰਦਗੀ ਜੀਣੀ ਨਹੀਂ ਹੈਗੀ। ਕੋਈ ਗੱਲ ਨਹੀਂ, ਅੱਜ ਮੈਂ ਬੋਲਿਆ ਯਾਰ, ਮੇਰੇ ਪਿੱਛੇ 10 ਬੰਦੇ ਹੋਰ ਬੋਲਣਗੇ ਸਾਰੀ ਜਵਾਨੀ। ਵੀਰੋ, ਜਦੋਂ ਕੋਈ ਆਪਣੀ ਜਿਹੜੀ ਪਿੰਡਾਂ ਦੇ ਲੋਕ ਆ, ਉਹ ਜਦੋਂ ਕੋਈ ਵੀ ਮੁੰਡਾ 20 ਕੁ ਸਾਲਾਂ ਦਾ ਹੁੰਦਾ, 20-25 ਸਾਲ ਦਾ, ਉਹ ਫਿਰ ਜੋ ਸੁਣਦਾ, ਜੋ ਦੇਖਦਾ, ਉਹਦਾ ਮਨ ਉਧਰ ਨੂੰ ਹੀ ਚਲੇ ਜਾਂਦਾ। ਸਾਰੇ IPS officer, IAS officer Bihar ਤੋਂ ਪੰਜਾਬ 'ਚ ਲੱਗ ਰਹੇ ਆ। ਤੇ ਸਾਡੇ ਮੁੰਡੇ ਕਿਹੜੇ ਰਾਹ ਪਾਤੀ ਇਹਨਾਂ? ਭਾੜੇ ਦੀਆਂ ਬੰਦੂਕਾਂ, ਭਾੜੇ ਦੀਆਂ ਜੀਪਾਂ, ਭਾੜੇ ਦੀਆਂ ਲੋਕੇਸ਼ਨਾਂ ਲੈ ਕੇ ਉੱਥੇ ਗੰਦ ਦਾ ਸੁਣਾ ਸੁਣਾ ਕੇ ਪੈਸੇ ਕਮਾ ਲਏ। ਤੇ ਸਾਡੀ ਜਵਾਨੀ ਦਾ ਇਹਨਾਂ ਯਾਰ ਸਾਰਾ ਸਾਈਕੋਲੋਜੀਕਲ ਬੇੜਾ ਗਰਕ ਕਰਤਾ ਯਾਰ। ਪੰਜਾਬ 'ਚ ਕੀ ਕੁਛ ਹੋ ਗਿਆ, ਇਹਨਾਂ ਕੋਲ ਮੁੱਦੇ ਹੀ ਨਹੀਂ। ਇਹ ਸਭ ਦੱਲੇ, ਇਹਨਾਂ ਦਾ ਬਾਈਕਾਟ ਕਰੋ ਇਹਨਾਂ ਦੱਲਿਆਂ ਦਾ। ਜਿਹੜੇ ਚੰਗੇ ਲੋਕ ਆ, ਮੈਂ ਲਿਸਟ ਤੁਹਾਨੂੰ ਦੇਤੀ ਆ। ਇਹ ਜਿਹੜੇ ਵੱਡੇ ਡਾਇਰੈਕਟਰ ਆ, ਇਹਨਾਂ ਦੇ ਅੱਗੇ ਅਸਿਸਟੈਂਟ ਹੁੰਦੇ ਆ। ਜੇ ਤੁਸੀਂ ਫਿਲਮ ਬਣਾਉਣੀ ਆ ਤੇ ਬਈ ਵੱਡਾ ਬੰਦਾ ਪੰਕਜ ਬਤਰਾ ਨਹੀਂ ਮਿਲਦਾ, ਨਵਨਿਆਜ਼ ਸਿੰਘ ਨਹੀਂ ਮਿਲਦਾ, ਅਨੁਰਾਗ ਸਿੰਘ ਨਹੀਂ ਮਿਲਦਾ, ਸਿਮਰਜੀਤ ਸਿੰਘ ਨਹੀਂ ਮਿਲਦਾ, ਤੇ ਉਹਨਾਂ ਦੇ ਕਿਸੇ ਅਸਿਸਟੈਂਟ ਨਾਲ ਗੱਲ ਕਰ ਲਓ, ਉਹਨਾਂ ਨਾਲ ਫਿਲਮ ਬਣਾ ਲਓ। ਇਹ ਦੱਲਾਂ ਦਲਾਲਾਂ ਕੰਜਰਾਂ ਨਾਲ ਫਿਲਮ ਨਾ ਬਣਾਓ। ਇਹ ਠੱਗ ਆ, ਇਹਨਾਂ ਨੂੰ ਕੁਛ ਨਹੀਂ ਆਉਂਦਾ ਯਾਰ। ਇਹਨਾਂ ਨੂੰ ਤੇ ਕੈਮਰਾ ਵੀ ਨਹੀਂ ਰੱਖਣਾ ਆਉਂਦਾ ਵੀ ਕੈਮਰਾ ਕਿੱਥੇ ਯਾਰ। ਜਿੰਨੇ ਡਾਇਰੈਕਟਰ ਮੈਂ ਨਾਂ ਲਿਆ ਨਾ, ਇਹਨਾਂ 10-10, 15-15 ਸਾਲ ਅਸਿਸਟੈਂਟ ਕੀਤੀ ਆ। ਇਹ ਜਿੰਨੇ ਚੰਡੀਗੜ੍ਹ 300-400 ਦੱਲਾ ਬੈਠਾ, ਇਹਨਾਂ ਨੂੰ ਕਦੀ ਡਾਇਰੈਕਟਰ ਨੇ ਕੋਲ ਫੋਟੋ ਨਹੀਂ ਖਿੱਚਣ ਦਿੱਤੀ। ਇਹ ਸਭ ਚੋਰ ਉਚੱਕੇ ਆ। ਇਹਨਾਂ ਚੋਰ ਉਚੱਕਿਆਂ ਦਾ ਬਾਈਕਾਟ ਕਰੋ ਯਾਰ। ਚੰਗੇ 5, 7, 10 ਡਾਇਰੈਕਟਰ ਆ ਜਿਹੜੇ ਫਿਲਮਾਂ ਬਣਾਉਂਦੇ, ਉਹਨਾਂ ਨੂੰ ਮਿਲੋ, ਉਹਨਾਂ ਦੇ ਅਸਿਸਟੈਂਟ ਨੂੰ ਮਿਲੋ ਯਾਰ। ਜੇ ਮੇਨ ਡਾਇਰੈਕਟਰ ਨਹੀਂ ਤਾਂ ਅਸਿਸਟੈਂਟ ਨੂੰ ਮਿਲੋ, ਹੈ ਨਾ? ਤੇ ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ। ਮੈਂ ਹੁਣ ਇਹ ਜਿੰਨੇ ਦਲਾਲ ਦੱਲੇ ਆ ਨਾ, ਇਹਨਾਂ ਸਾਰਿਆਂ ਨੂੰ ਐਕਸਪੋਜ਼ ਕਰਨਾ, ਜੋ ਮਰਜ਼ੀ ਹੋ ਜਾਏ, ਮੇਰਾ ਭੈਣ ਦੀ ਟੰਗ।
ਇਹ ਸਾਰੇ ਜਿੰਨੇ ਦਲਾਲ, ਇਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਕੁਰਾਹੇ ਪਾਇਆ। ਯਾਰ, ਮੇਰੇ ਵੀ ਦੋ ਮੁੰਡੇ ਆ, ਮੈਂ ਵੀ ਚਾਹੁੰਦਾ ਵਾਂ ਵੀ ਮੇਰੇ ਮੁੰਡੇ ਵੱਡੇ ਲੈਵਲ ਤੇ ਜਾਣ, ਅਫਸਰ ਬਣਨ। ਮੈਂ ਚਾਹੂੰਗਾ ਵੀ ਮੇਰੇ ਮੁੰਡੇ ਗੈਂਗਸਟਰ ਬਣ ਜਾਣ, ਮੇਰੇ ਮੁੰਡੇ ਨਸ਼ੇੜੀ ਬਣ ਜਾਣ, ਮੇਰੇ ਮੁੰਡੇ ਵਿਦੇਸ਼ਾਂ 'ਚ ਵੇਟਰ ਬਣਨ? ਕਿਹੜਾ ਪਿਓ ਚਾਹੁੰਦਾ? ਪਰ ਇਹਨਾਂ ਨੇ ਯੂਥ ਦੀ ਸਾਈਕੋਲੋਜੀ ਦਾ ਬੇੜਾ ਗਰਕ ਕਰ ਦਿੱਤਾ। ਸਾਡੇ ਮੁੰਡੇ IPS officer ਕਿਉਂ ਨਹੀਂ ਬਣਦੇ ਯਾਰ? ਖੇਡਾਂ ਵਿੱਚ ਸਾਡਾ ਪਹਿਲੋਂ ਨਾਂ ਹੁੰਦਾ ਸੀ ਪੰਜਾਬੀਆਂ ਦਾ ਯਾਰ, ਅਸੀਂ ਜ਼ੀਰੋ ਹੀ ਹੋ ਗਏ ਯਾਰ। ਸਮਝੋ ਪੰਜਾਬ ਦੇ ਲੋਕੋ, ਸਮਝੋ। ਬਾਕੀ AMRINDER GILL ਨੇ ਜਿਹੜੀ ਕੁਰਬਾਨੀ ਕੀਤੀ, ਬਹੁਤ ਵਧੀਆ ਬੰਦਾ, ਬਹੁਤ ਨਾਈਸ ਬੰਦਾ, ਉਹਦੀ ਗਾਇਕੀ ਬਹੁਤ ਸੋਹਣੀ, ਸਾਫ਼ ਸੁਥਰੀ। ਤੇ ਆਪਾਂ ਭਾਈ ਉਹਨੂੰ ਮੱਥਾ ਟੇਕਦੇ ਹਾਂ, ਸਲੂਟ ਮਾਰਦੇ AMRINDER GILL ਨੂੰ। ਬਾਕੀ ਆਪਾਂ ਨੂੰ ਤੁਸੀਂ ਇਹ ਨਾ ਸੋਚੋ ਕਿਸੇ ਦੀ ਚਮਚਾਗਿਰੀ, ਆਪਾਂ ਨੂੰ ਕਿਸੇ ਦੀ ਲੋੜ ਨਹੀਂ। ਆਪਾਂ ਖੁਦ ਫਿਲਮ ਮੇਕਰ, ਆਪਣੇ ਸਿਰ ਤੇ ਫਿਲਮ ਬਣਾਈ ਚਮਾਰ ਸਾਹਿਬ, ਪੂਰੇ ਪੰਜਾਬ 'ਚ ਡੰਕਾ ਵੱਜ ਰਿਹਾ, ਲਾਵਾਂਗਾ ਹੁਣ ਸ਼ੋਅ ਪੂਰੇ ਪੰਜਾਬ 'ਚ ਘੁੰਮ ਘੁੰਮ ਕੇ। ਬਾਕੀ ਜਿਹੜੇ ਚੰਗੇ ਬੰਦੇ ਭਾਈ, ਇਹਨਾਂ ਨੂੰ ਨਮਨ ਹੀ ਕਰਦੇ ਆਪਾਂ। AMRINDER GILL ਦੀ ਕੁਰਬਾਨੀ ਮੈਂ ਬਹੁਤ ਦਿਨ ਤੋਂ ਸੋਚਦਾ ਹਾਂ ਯਾਰ, ਬੰਦੇ ਨੇ ਏਡਾ ਵੱਡਾ ਕੰਮ ਕੀਤਾ ਪਰ ਲੋਕਾਂ ਨੂੰ ਪਤਾ ਹੀ ਨਹੀਂ। ਲੋਕ ਆ ਖੱਚਾਂ ਜੀਆਂ ਦੇ ਵੀਡੀਓ ਦੇਖ ਲੈਂਦੇ ਤੇ ਲੋਕ ਸੋਚਦੇ ਇਹੋ ਹੀ ਬੰਦੇ ਆ। ਚਲੋ ਵੀਰੋ, ਆਪਣਾ ਵੀਡੀਓ ਸ਼ੇਅਰ ਕਰ ਦਿਆ ਕਰੋ। ਧੰਨਵਾਦ ਵੀਰੋ, ਧੰਨਵਾਦ।